ਲਓ ਜੀ ਦੋਸਤੋ, ਸਾਡੀਆਂ ਅਲਸੀ ਦੀਆਂ ਪਿੰਨੀਆਂ ਬਣ ਕੇ ਬਿਲਕੁਲ ਤਿਆਰ ਹੋ ਚੁੱਕੀਆਂ ਨੇ। ਕਿ ਐਤਕੀਂ ਸਮਾਨ ਬਹੁਤ ਮਹਿੰਗਾ ਮਿਲਿਆ ਪਿਛਲੇ ਸਾਲ ਨਾਲੋਂ। ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਸਾਲ ਦੀ ਤਰ੍ਹਾਂ ਆਪਾਂ ਸਰਦੀਆਂ ਦਾ ਤੋਹਫ਼ਾ ਅਲਸੀ ਦੀਆਂ ਪਿੰਨੀਆਂ ਬਣਾਉਂਦੇ ਹੁੰਦੇ ਆਂ। ਸੋ ਕਈ ਦਿਨ ਹੋ ਗਏ, ਯਾਰਾਂ ਦੋਸਤਾਂ ਦੇ ਫੋਨ ਆ ਰਹੇ ਸੀ, ਆਰਡਰ ਬੁੱਕ ਹੋ ਰਹੇ ਸੀ ਪਿੰਨੀਆਂ ਵਾਸਤੇ। ਸੋ ਹਰ ਸਾਲ ਦੀ ਤਰ੍ਹਾਂ ਆਪਾਂ 19 ਚੀਜ਼ਾਂ ਪਾ ਕੇ ਅਲਸੀ ਦੀਆਂ ਪਿੰਨੀਆਂ ਬਣਾਉਂਦੇ ਆਂ। ਅੱਜ 10 ਦਸੰਬਰ ਹੈ। ਅੱਜ ਆਪਾਂ ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਸਮਾਨ ਰੈਡੀ ਕਰਕੇ ਰੱਖਿਆ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਅਲਸੀ ਪਈ ਹੈ ਜੀ, ਅਤੇ ਇਹਨੂੰ ਆਪਾਂ ਬਣਾਵਾਂਗੇ ਜੀ। ਆਹ ਵਧੀਆ ਸ਼ੁੱਧ ਦੇਸੀ ਘਿਓ, ਆਪਾਂ ਅੱਜ ਨੈਸਲੇ ਦਾ ਐਵਰੀਡੇ ਘਿਓ ਵਰਤਾਂਗੇ ਜੀ। ਤੇ ਨਾਲ ਹੀ ਆਪਣਾ ਪਿਆ ਜੀ ਵਧੀਆ ਅਲਸੀ ਦਾ ਤੇਲ। ਅਤੇ ਇਹ ਤੁਸੀਂ ਦੇਖ ਸਕਦੇ ਆ ਜੀ, ਕਾਜੂ, ਬਦਾਮ, ਸੌਗੀਆਂ, ਤਿਲ, ਫੁੱਲ ਮਖਾਣੇ, ਇਹ ਹੈਗਾ ਜੀ ਸਾਡਾ ਗਿਰੀ ਬਰਾਦਾ, ਮਗਜ ਆ ਗਏ, ਅਜਵੈਣ, ਸੌਂਫ, ਤੇ ਇੱਧਰ ਪਿਆ ਜੀ ਸਾਡੇ ਕੋਲ ਕਣਕ ਦਾ ਆਟਾ। ਇਹ ਸਾਡਾ ਕਣਕ ਦਾ ਆਟਾ ਜੀ। ਇਹ ਦੇਖ ਸਕਦੇ ਸੂਜੀ, ਸੁੰਢ, ਪੰਜੀਰੀ ਵਾਲਾ ਗੂੰਦ ਅਤੇ ਅੰਬਾ ਹਲਦੀ, ਜਿਹਨੂੰ ਖਾ ਕੇ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਵਾਇਬਾਦੀ ਨਹੀਂ ਰਹਿੰਦੀ। ਇਹ ਹੈਗੇ ਜੀ ਕਮਰਕਸ, ਜਿਹੜੀ ਗੋਡਿਆਂ ਅਤੇ ਲੱਕ ਦੇ ਦਰਦ ਨੂੰ ਠੀਕ ਕਰਦੀ ਹੈ। ਇਹ ਹੈਗਾ ਜੀ ਸਾਡੇ ਫੁੱਲ ਮਖਾਣੇ। ਇਹ ਹੈਗੇ ਜੀ ਗੁੜ, ਆਪਾਂ ਇਸ ਨੂੰ ਚਾਸ਼ਨੀ ਵਾਸਤੇ ਵਰਤਾਂਗੇ। ਇਹਦੇ ਵਿੱਚ ਆਪਾਂ ਪਿੰਨੀਆਂ ਵੱਟਾਂਗੇ। ਸੋ ਆਓ, ਸਭ ਤੋਂ ਪਹਿਲਾਂ ਆਪਾਂ ਅਲਸੀ ਨੂੰ ਭੁੰਨਾਂਗੇ ਜੀ। ਸੋ ਸਾਰਾ ਪ੍ਰੋਸੀਜਰ ਤੁਹਾਨੂੰ ਆਪਾਂ ਦੱਸਣਾ ਆ ਤੇ ਤੁਸੀਂ ਇੱਕ ਇੱਕ ਚੀਜ਼ ਦੇਖਿਓ ਆਪਾਂ ਕਿਵੇਂ ਤਿਆਰ ਕਰਦੇ ਆ ਜੀ। ਅਗਨ ਦੇਵਤਾ, ਕਿਰਪਾ ਕਰਿਓ, ਤੁਹਾਡੇ ਜਗਮਗ ਜਗਮਗ ਹੁੰਦੀ ਰਹੇ ਪੂਰਾ ਸਿਆਲ। ਆਪਣੇ ਸਾਰੀ। ਦੋਸਤੋ, ਇਹ ਆਪਣੀ ਜਿਹੜੀ ਅਲਸੀ ਹੈ ਭੁੱਜ ਰਹੀ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਛਾਣਨੇ ਨਾਲ ਛਾਣਿਆ ਅਤੇ ਛਾਣਨ ਤੋਂ ਬਾਅਦ ਵਿੱਚ ਆਪਾਂ ਅਲਸੀ ਨੂੰ ਭੁੰਨ ਲਿਆ। ਉਸ ਤੋਂ ਬਾਅਦ ਆਪਾਂ ਜਿਹੜੀ ਨਵੀਂ ਚੱਕੀ ਲਿਆਂਦੀ, ਉਹਦੇ ਵਿੱਚ ਪੀਸਾਂਗੇ। ਦੋਸਤੋ, ਸਾਡੀ ਪੈ ਗਈ ਸੌਂਫ, ਆ ਗਈ ਸਾਡੀ ਜਵੈਣ। ਆਪਾਂ ਇਹਨੂੰ ਭੁੰਨਾਂਗੇ ਜੀ ਹੁਣ। ਇਹ ਪੈ ਗਈ ਸਾਡੀ ਕਮਰਕਸ ਜੀ। ਉਸ ਤੋਂ ਪਹਿਲਾਂ ਸਾਡੇ ਬਦਾਮ ਡਰਾਈ ਰੋਸਟ ਹੋਏ, ਹੁਣ ਆਪਣੇ ਕਾਜੂ ਡਰਾਈ ਰੋਸਟ ਹੋਣ ਲੱਗੇ।
ਬਦਾਮ ਡਰਾਈ ਰੋਸਟ ਹੋਏ, ਹੁਣ ਆਪਣੇ ਕਾਜੂ ਡਰਾਈ ਰੋਸਟ ਹੋਣ ਲੱਗੇ। ਇਹ ਸਾਡੇ ਆ ਗਏ ਜੀ ਡਰਾਈ ਰੋਸਟਡ ਕਰਾਂਗੇ ਆਪਾਂ ਮਗਜ਼। ਇਹ ਆ ਗਿਆ ਜੀ ਆਪਣਾ ਦੇਸੀ ਘਿਓ ਨੈਚੁਰਲ ਡਰਾਈ ਫਰੂਟ। ਹੁਣ ਬਸ ਕਰ, ਬਸ ਕਰ। ਦੋਸਤੋ, ਆ ਗਏ ਸਾਡੇ ਫੁੱਲ ਮਖਾਣੇ। ਇਹ ਭੁੱਜ ਰਹੇ ਜੀ ਆਪਣੇ ਤਿਲ। ਲਓ ਵੀ ਦੋਸਤੋ, ਇਹ ਸਾਡੀ ਸੂਜੀ ਭੁੱਜ ਰਹੀ ਹੈ ਜੀ। ਦੇਸੀ ਘਿਓ ਦੇ ਵਿੱਚ ਸਾਡੀ ਸੂਜੀ ਭੁੱਜ ਰਹੀ ਹੈ। ਇਹ ਆਪਾਂ ਵਿੱਚੇ ਸੁੰਢ ਪਾਤੀ, ਇਹ ਵੀ ਨਾਲ ਦੀ ਨਾਲ ਭੁੱਜੀ ਜਾਊਗੀ। ਪੈ ਗਈ ਜੀ ਸੂਜੀ ਵਿੱਚ ਅੰਬਾ ਹਲਦੀ। ਇਹ ਪੈ ਗਿਆ ਜੀ ਆਪਣਾ ਗਿਰੀ ਬੁਰਾਦਾ ਵੀ ਨਾਲੇ ਭੁੱਜੀ ਜਾਊਗਾ। ਲਓ ਦੋਸਤੋ, ਇਹ ਸਾਡਾ ਪੈ ਗਿਆ ਜੀ ਅਲਸੀ ਦਾ ਤੇਲ। ਥੋੜ੍ਹਾ ਆਪਣਾ ਪੈ ਗਿਆ ਜੀ ਦੇਸੀ ਘਿਓ। ਅੱਛਾ, ਆਪਾਂ ਆਟਾ ਭੁੰਨਾਂਗੇ। ਪਹਿਲਾਂ ਆਪਾਂ ਸੂਜੀ ਭੁੰਨੀ ਹੈ ਜੀ।
ਹਾਂਜੀ ਦੋਸਤੋ, ਸਾਡਾ ਘਿਓ ਗਰਮ ਹੋ ਗਿਆ। ਘਿਓ ਤੇ ਅਲਸੀ ਦਾ ਤੇਲ। ਹੁਣ ਆਪਾਂ ਇਹਦੇ ਵਿੱਚ ਆਟਾ ਭੁੰਨਾਂਗੇ। ਦੋਸਤੋ, ਇਹ ਸਾਡਾ ਆਟਾ ਭੁੱਜ ਰਿਹਾ ਜੀ। ਦੋਸਤੋ, ਆਪਾਂ ਅਲਸੀ ਪੀਹਣ ਵਾਸਤੇ, ਨਾਲੇ ਮਸਾਲੇ ਪੀਹਣ ਵਾਸਤੇ ਤੇ ਸ਼ੂਗਰ ਫ੍ਰੀ ਆਟੇ ਪੀਹਣ ਵਾਸਤੇ ਆਪਾਂ ਚੱਕੀ ਲੈ ਕੇ ਆਏ ਹਾਂ ਨਵੀਂ, ਸਮਾਰਟ ਚੱਕੀ ਕਹਿੰਦੇ ਇਹਨੂੰ। ਸੋ ਅੱਜ ਆਪਾਂ ਇਹਦੇ ਵਿੱਚ ਅਲਸੀ ਪੀਹ ਕੇ ਆਪਾਂ ਅੱਜ ਅਲਸੀ ਦੀਆਂ ਪਿੰਨੀਆਂ ਦੀ ਸ਼ੁਰੂਆਤ ਕਰਾਂਗੇ ਜੀ। ਲਓ ਜੀ ਦੋਸਤੋ, ਆਹ ਸਾਡੀ ਅਲਸੀ ਪੀਹ ਹੋ ਰਹੀ ਹੈ। ਆਹ ਦੋਸਤੋ, ਸਾਡੇ ਫੁੱਲ ਮਖਾਣੇ ਵੀ ਪੀਹ ਹੋਣ ਲੱਗੇ ਆ ਜੀ ਇਹਦੇ ਵਿੱਚ ਹੀ, ਆਪਣੀ ਚੱਕੀ ਦੇ ਵਿੱਚ ਪੀਹ ਦੇਣੇ। ਲਓ ਜੀ ਦੋਸਤੋ, 19ਵਾਂ ਸਾਡਾ ਗੁੜ ਹੈ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ। 18 ਚੀਜ਼ਾਂ ਦਾ ਮਿਕਸਚਰ ਅਸੀਂ ਆਹ ਤਿਆਰ ਕਰ ਰਹੇ ਹਾਂ, ਰਲਾ ਰਹੇ ਹਾਂ। ਇਹਨੂੰ ਰਲਾ ਕੇ ਇਹਦੇ ਵਿੱਚ ਫਿਰ ਆਪਾਂ ਚਾਸ਼ਨੀ ਪਾ ਕੇ ਪਿੰਨੀਆਂ ਵੱਟਾਂਗੇ ਜੀ। ਫਿਰ 18 ਚੀਜ਼ਾਂ ਦਾ ਮਿਕਸਚਰ ਹੈ ਜੀ। ਇਹ ਪੰਜੀਰੀ ਬਣ ਗਈ, ਇਹਨੂੰ ਵੱਟ ਕੇ ਆਪਾਂ ਪਿੰਨੀਆਂ ਬਣਾਉਣੀਆਂ। ਲਓ ਜੀ ਦੋਸਤੋ, ਸਭ ਤੋਂ ਪਹਿਲੀ ਪਿੰਨੀ ਸਾਡੀ ਬਣ ਕੇ ਤਿਆਰ ਹੋ ਗਈ ਜੀ। ਗੁਰੂ ਸਾਹਿਬ ਦੀ ਕਿਰਪਾ ਸਦਕਾ ਪਹਿਲੀਆਂ ਜੋ ਆਪਣਾ ਪਿੰਨੀਆਂ ਦਾ ਪੂਰ ਸੀ, ਉਹਦੇ ਵਿੱਚੋਂ ਆਪਣੇ ਨਗਰ ਦੇ ਗੁਰਦੁਆਰਾ ਸ਼ਹੀਦਾਂ ਵਿਖੇ ਕਿੱਲੋ ਕੁ ਪਿੰਨੀਆਂ ਚੜ੍ਹਾ ਕੇ ਆਵਾਂਗੇ ਜੀ। ਮਹਾਰਾਜ ਮਿਹਰ ਕਰੇ। ਸੋ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੂੰ ਪਿੰਨੀਆਂ ਦੀ ਜ਼ਰੂਰਤ ਹੈ ਜੀ, ਉਹ ਸਾਨੂੰ 9592123016 ਤੇ ਫੋਨ ਕਰਕੇ ਸਾਨੂੰ ਆਰਡਰ ਲਿਖਾ ਸਕਦਾ ਸੀ। ਸੋ ਜਿਹੜਾ ਐਤਕੀਂ ਦਾ ਰੇਟ ਹੈ, ਕਿਉਂਕਿ ਐਤਕੀਂ ਸਮਾਨ ਬਹੁਤ ਮਹਿੰਗਾ ਮਿਲਿਆ ਪਿਛਲੇ ਸਾਲ ਨਾਲੋਂ। ਕਿੱਲੋ ਵਾਲੇ ਨੂੰ ਅਸੀਂ ਪਿਛਲੀ ਵਾਰੀ 500 ਦਿੰਦੇ, ਐਤਕੀਂ ਵੀ 500 ਹੀ ਦੇਵਾਂਗੇ। ਪਰ ਜਿਸ ਬੰਦੇ ਨੇ 5 ਕਿੱਲੋ ਲੈਣੀ ਆ, ਉਹਦੇ ਵਾਸਤੇ ਜੀ 2300 ਰੁਪਏ ਰੇਟ ਹੈ ਜੀ। 5 ਕਿੱਲੋ ਦਾ ਰੇਟ 2300 ਰੁਪਏ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਲੈਣੀ ਆ ਪਿੰਨੀਆਂ, ਉਹ ਸਾਨੂੰ ਆਰਡਰ ਤੇ ਬੁੱਕ ਕਰਾ ਸਕਦਾ ਜੀ।
ਲਓ ਜੀ ਦੋਸਤੋ, ਸਾਡੀਆਂ ਅਲਸੀ ਦੀਆਂ ਪਿੰਨੀਆਂ ਬਣ ਕੇ ਬਿਲਕੁਲ ਤਿਆਰ ਹੋ ਚੁੱਕੀਆਂ ਨੇ। ਅੱਜ ਹੈਗੀ 11 ਦਸੰਬਰ 2024 ਅਤੇ ਜਿਨ੍ਹਾਂ ਭੈਣ ਭਰਾਵਾਂ ਨੇ ਅਲਸੀ ਦੀਆਂ ਪਿੰਨੀਆਂ ਲੈਣੀਆਂ ਹੋਣ, ਉਹ ਸਾਨੂੰ ਫੋਨ ਕਰਕੇ ਆਰਡਰ ਲਿਖਵਾ ਸਕਦਾ ਹੈ ਜੀ। 9592123016 ਸਾਡਾ ਫੋਨ ਨੰਬਰ ਹੈ ਜੀ, 9592123016।